ਲੈ ਵੀ ਮਿੱਤਰੋ, ਆ ਗਿਆ ਪਾਰਟ ਨੰਬਰ ਪੰਤਾਲੀ। ਜਿਹੜੇ ਜਿਹੜੇ ਮੇਰੇ ਵੀਰਾਂ ਨੇ ਸਾਰੇ ਪਾਰਟ ਦੇਖੇ ਹੋਏ ਨੇ ਚੁਤਾਲੀ ਦੇ ਚੁਤਾਲੀ, ਬਾਈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਕਮੈਂਟ ਕਰ ਦਿਓ ਵੀ ਤੁਹਾਨੂੰ ਸਾਡੇ ਇਹ ਪਾਰਟ ਕਿਵੇਂ ਲੱਗਦੇ ਨੇ। ਅੱਜ ਵਾਲਾ ਪਾਰਟ ਬਾਈ ਜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੇ ਮੇਰੇ ਵੀਰ ਬੱਕਰੀਆਂ ਰੱਖਦੇ ਨੇ ਤੇ ਭੇਡਾਂ ਰੱਖਦੇ ਨੇ, ਠੀਕ ਹੈ ਜੀ, ਤੇ ਉਹਨਾਂ ਲਈ ਪਾਰਟ ਜ਼ਰੂਰੀ ਹੈਗਾ। ਵੇਖਿਓ ਸਾਰਾ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ, ਕਿਉਂਕਿ ਬਾਈ ਜੀ ਜਗਦੀਪ ਬਾਈ ਨੇ ਦੋ ਹਜ਼ਾਰ ਚੌਵੀ ਸਾਰੇ ਦਾ ਸਾਰਾ ਬਾਈ ਜੀ ਸਿਰਫ ਇੱਕ ਟਰਾਇਲ ਦੇ ਵਿੱਚ ਲੰਘਾਤਾ ਵੀ ਆਪਾਂ ਭੇਡੂਆਂ ਤੋਂ ਵਜਨ ਸੌਖੇ ਤਰੀਕੇ ਨਾਲ ਤੇ ਜਲਦੀ ਕਿਵੇਂ ਲਈਏ, ਠੀਕ ਹੈ ਜੀ। ਆਪਾਂ ਜਗਦੀਪ ਬਾਈ ਨਾਲ ਗੱਲਬਾਤ ਕਰਾਂਗੇ ਵੀ ਆਪਾਂ ਭੇਡਾਂ ਤੋਂ ਤੇ ਭੇਡੂਆਂ ਤੋਂ ਸੌਖੇ ਤਰੀਕੇ ਨਾਲ ਤੇ ਜਲਦੀ ਇਹਦਾ weight ਕਿਵੇਂ ਗੇਨ ਕਰੀਏ, ਠੀਕ ਹੈ ਜੀ, ਕਿਵੇਂ ਗਰੋਥ ਹੋਵੇ ਇਹਨਾਂ ਦੀ, ਸਾਰੀ ਗੱਲਬਾਤ ਆਪਾਂ ਜਗਦੀਪ ਬਾਈ ਨਾਲ ਕਰਾਂਗੇ ਇਸ ਪੰਤਾਲੀਵੇਂ ਪਾਰਟ ਦੇ ਵਿੱਚ। ਵੇਖਦੇ ਰਹੋ ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਸਾਰੀ ਗੱਲਬਾਤ ਜਗਦੀਪ ਬਾਈ ਨਾਲ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਹਾਂਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਦੱਸੋ ਜੀ ਮਾੜਾ ਜੀ, ਜਿਹੜਾ ਆਪਾਂ ਇਹ ਟਰਾਇਲ ਲਾ ਰਹੇ ਹਾਂਗੇ ਇਹਦੇ ਬਾਰੇ ਚਾਨਣਾ ਪਾਓ ਵੀ ਕੀ ਹੈ ਟਰਾਇਲ ਆਪਣਾ।
ਦੇਖੋ ਜੀ, ਕੋਈ ਵੀ ਟਰਾਇਲ ਲਾਉਣਾ ਹੁੰਦਾ ਨਾ, ਉਹ ਔਖਾ ਬਹੁਤ ਹੈ, ਮਤਲਬ ਸੌਖਾ ਨਹੀਂ, ਕਿਉਂਕਿ ਸਭ ਤੋਂ ਪਹਿਲੀ ਗੱਲ ਤਾਂ ਵੀ ਜਿਹੜੇ ਬੱਕਰੀਆਂ ਨਾਲ ਸਾਡਾ ਬਹੁਤ ਜ਼ਿਆਦਾ ਮੋਹ ਹੈ।
ਹਾਂਜੀ। ਹੂੰ ਹੂੰ
ਬੱਕਰੀਆਂ ਮੰਨ ਕੇ ਚੱਲੋ ਵੀ ਬੱਕਰੀਆਂ ਤੋਂ ਚੱਲੇ ਹੋਏ ਆ ਸਟਾਰਟਿੰਗ ਤੋਂ ਲੈ ਕੇ, ਇਸ ਕਰਕੇ ਬੱਕਰੀਆਂ ਨੂੰ ਆ ਦੋ ਹਜ਼ਾਰ ਚੌਵੀ ਤੱਕ ਮਤਲਬ ਕਿ ਇੱਕ ਸਾਲ ਮੈਨੂੰ ਇੱਕ ਤਰ੍ਹਾਂ ਦੀਆਂ ਬੱਕਰੀਆਂ ਮਤਲਬ ਕਿ ਰੋਕਣੀਆਂ ਪਈਆਂ।
ਹਾਂ। ਹੂੰ
ਕਾਹਦੇ ਲਈ?
ਅੱਛਾ,
ਕਿਉਂਕਿ ਮੈਂ ਪੱਚੀ ਭੇਡੂਆਂ ਤੇ ਟਰਾਇਲ ਲਾਇਆ, ਠੀਕ ਹੈ, ਕਿਉਂਕਿ ਫਾਰਮ ਮੇਰਾ ਹੈਗਾ ਪੈਂਤੀ ਤੋਂ ਚਾਲੀ ਕੁ ਨਗਾਂ ਦਾ ਟੋਟਲ।
ਠੀਕ ਆ। ਹੂੰ
ਪੱਚੀ ਭੇਡੂਆਂ ਤੇ ਟਰਾਇਲ ਲਾਇਆ ਸੀ, ਜਿਹਦੇ ਵਿੱਚੋਂ ਪੰਦਰਾਂ ਭੇਡੂ, ਸੌਰੀ ਚੌਦਾਂ ਭੇਡੂ ਜਿਹਦੇ ਵਿੱਚੋਂ ਮੈਂ ਸੇਲ ਕਰ ਚੁੱਕਿਆ ਹੈਗਾ, ਠੀਕ ਹੈ।
ਠੀਕ ਆ।
ਤੇ ਆਹ ਦਸ ਗਿਆਰਾਂ ਭੇਡੂ ਹੈ ਜਿਹੜੇ ਇਹ ਇਸ ਟਾਈਮ ਅਵੇਲੇਬਲ ਹੈਗੇ ਆ।
ਠੀਕ ਆ।
ਮੈਂ ਕੀ ਟਰਾਇਲ ਲਾਇਆ ਸੀਗਾ ਵੀ ਯਾਰ ਬੱਕਰੀਆਂ ਤੇ ਤਾਂ ਬਹੁਤ ਜ਼ਿਆਦਾ ਕਿ ਮਤਲਬ ਕਿ ਆਪਾਂ ਜਾਂਚ ਕਰ ਰਹੇ ਹਾਂਗੇ, ਅੱਠ ਸਾਲ ਬੱਕਰੀ ਪਾਲਣ ਦਾ ਧੰਦਾ ਕਰ ਰਹੇ ਹਾਂ।
ਠੀਕ ਆ। ਹਾਂ।
ਵੈਸੇ ਨੈਕਸਟ ਟਾਈਮ ਅਗਲੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਦੁਬਾਰਾ ਫਿਰ ਬੱਕਰੀਆਂ ਫਾਰਮ ਦੇ ਵਿੱਚ ਆ ਜਾਣਗੀਆਂ, ਕਿਉਂਕਿ ਭੇਡੂਆਂ ਦੇ ਨਾਲ ਬੱਕਰੀਆਂ ਦਾ ਥੋੜ੍ਹਾ ਜਿਹਾ ਇਹ ਦੇਖਣਾ ਸੀ ਵੀ ਕੀ ਗਰੋਥ ਹੈ, ਕੀ ਅਪਡੇਟ ਆ, ਸਾਰਾ ਇੱਕ ਵਾਰੀ ਲੋਟ ਦਾ ਲੋਟ ਮੇਰਾ ਕੱਢਿਆ ਹੋਇਆ ਬੱਕਰੀਆਂ ਦਾ, ਠੀਕ ਹੈ।
ਠੀਕ ਆ। ਠੀਕ ਆ।
ਥੋੜ੍ਹੀਆਂ ਬਾਕੀ ਰਹਿੰਦੀਆਂ ਨੇ, ਉਹ ਵੀ ਕਿਸੇ ਨੂੰ ਚਰਾਈ ਤੇ ਛੱਡੀਆਂ ਹੋਈਆਂ।
ਠੀਕ ਆ ਜੀ।
ਕੱਲੇ ਭੇਡੂਆਂ ਦਾ ਜਿਹੜਾ ਟਰਾਇਲ ਹੈਗਾ ਬਾਈ ਜੀ, ਉਹ ਇੰਨਾ ਕੁ ਘੈਂਟ ਟਰਾਇਲ ਰਿਹਾ ਦੋ ਹਜ਼ਾਰ ਚੌਵੀ ਦਾ, ਕਿਉਂਕਿ ਮੈਂ ਕੀ ਚਾਹੁੰਦਾ ਵੀ ਜਦੋਂ ਆਪਾਂ ਕਿਸੇ ਵੀ ਵੀਰ ਨੂੰ ਕੋਈ ਗੱਲ ਕਰੀਏ ਭੇਡੂ ਦੀ, ਜਦੋਂ ਕੋਈ ਵੀ ਫਾਰਮਰ ਜਾਣਕਾਰੀ ਲਵੇ, ਕੋਈ ਜਾਂਚ ਲਵੇ ਬਾਈ ਯਾਰ ਵੀ ਭੇਡੂਆਂ ਦਾ ਕੰਮ ਕਿਵੇਂ ਆ, ਤਾਂ ਉਹਨੂੰ ਘੱਟੋ ਘੱਟ ਆਪਾਂ ਖੁਦ ਪ੍ਰੈਕਟੀਕਲ ਕਰਕੇ ਦੇਖੀਏ, ਫੇਰ ਹੀ ਆਪਾਂ ਉਹਨੂੰ ਅੱਗੇ ਦੱਸਾਂਗੇ ਵੀ ਆਹ ਕੱਢਣ ਪਾਉਣ ਨੂੰ ਇਹਦੇ ਵਿੱਚ ਆਹ ਇਹਦੀ ਗਰੋਥ ਹੈ।
ਹਾਂ, ਠੀਕ ਆ। ਹੂੰ ਹੂੰ ਸਹੀ ਗੱਲ ਆ।
ਜਿਵੇਂ ਹੁਣ ਆਹ ਤੁਸੀਂ ਦੇਖ ਰਹੇ ਹੋ, ਇਹ ਇਹਦੇ ਵਿੱਚ ਤੁਸੀਂ ਆ ਕੇ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਦਾ ਇੱਥੇ ਬੈਠੇ ਕੋਈ ਗੈਸ ਲਾਓ, ਤੁਸੀਂ ਇੱਥੇ ਕਨਫਰਮ ਇਹਨਾਂ ਦੇ ਦੰਦੀਆਂ ਪੱਟ ਕੇ ਚੈੱਕ ਕਰੋ, ਠੀਕ ਹੈ।
ਹਾਂ। ਅੱਛਾ। ਹੂੰ ਹੂੰ ਠੀਕ ਆ।
ਚਾਰ ਤੋਂ ਪੰਜ ਮਹੀਨੇ ਕੱਲਾ ਉਹ ਹੈਗਾ ਗਿਆਰਾਂ ਬਾਰਾਂ ਮਹੀਨਿਆਂ ਦਾ ਬੱਚਾ, ਉਹ ਵੱਡਾ ਇਹਦੇ ਵਿੱਚ, ਬਾਕੀ ਇਹਦੇ ਨਾਲ ਹੀ ਰਲ ਗਏ।
ਉਹ ਇੱਕ ਜਿਹੜਾ ਠੀਕ ਠੀਕ ਹੈ, ਪਿਛਲੇ ਲੋਟ ਵਾਲਾ ਨਾ ਉਹ ਇਹ।
ਆ ਜਿਵੇਂ ਹੁਣ ਹਾਂ ਪੰਜ ਮਹੀਨਿਆਂ ਦਾ ਬੱਚਾ, ਠੀਕ ਹੈ, ਚਾਰ ਤੋਂ ਪੰਜ ਮਹੀਨਿਆਂ ਦੀ ਇਹਨਾਂ ਦੀ ਗਰੋਥ ਹੈ। ਦੰਦ ਪੱਟ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਲੈ ਵੀ ਦੇਖ ਸਕਦੇ ਹੋ ਮੇਰੇ ਵੀਰੋ, ਖੀਰੇ ਬੱਚੇ ਨੇ ਸਿਰਫ ਪੰਜ ਪੰਜ ਮਹੀਨੇ ਦੇ। ਠੀਕ ਹੈ ਜੀ।
ਅਜੇ ਅਜੇ ਤਾਂ ਪੰਜ
ਇਹ ਲੈ ਕੇ ਕਿੱਡੇ ਕਿੱਡੇ ਆਏ ਸੀ ਆਪਾਂ ਜੀ ਇਹ?
ਇਹ ਦੋ ਦੋ ਮਹੀਨਿਆਂ ਦੇ ਬੱਚੇ ਲਿਆਂਦੇ ਹੋਏ ਜੀ।
ਠੀਕ ਹੈ। weight ਕਿੰਨਾ ਕਿੰਨਾ ਸੀ ਉਦੋਂ ਦੇਖਿਆ ਜਾਵੇ ਤਾਂ?
ਇਹਨਾਂ ਦਾ ਹੈਗਾ ਸੀਗਾ ਬਾਈ ਜੀ ਪੰਦਰਾਂ ਪੰਦਰਾਂ ਕਿਲੋ weight ਸੀਗਾ।
ਪੰਦਰਾਂ ਪੰਦਰਾਂ ਕਿਲੋ weight ਸੀਗਾ ਉਦੋਂ ਹੈ।
ਹਾਂ, ਇਸ ਟਾਈਮ ਇਹਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਲਗਭਗ ਚਾਲੀ ਪੰਤਾਲੀ ਕਿਲੋ weight ਆ, ਮਤਲਬ ਕਿ ਚਾਰ ਤੋਂ ਪੰਜ ਮਹੀਨਿਆਂ ਦਾ ਹੈਗਾ।
ਠੀਕ ਆ।
ਇੱਕ ਸੌ ਇੱਕ ਪਰਸੈਂਟ ਵੀ ਜੇ ਮਤਲਬ ਕਿ ਅੰਕੜਾ ਕੱਢਣਾ ਹੋਵੇ, ਜਿਵੇਂ ਕੱਢਿਆ ਸੀ ਪਹਿਲਾਂ ਬਾਰਾਂ ਭੇਡੂ ਜਿਹੜੇ ਵੇਚੇ ਅਸੀਂ, ਉਹਨਾਂ ਦਾ ਪਚਾਸੀ ਤੋਂ ਨੱਬੇ ਕਿਲੋ weight ਅਸੀਂ ਲੈਤਾ।
ਹੂੰ ਠੀਕ ਆ।
ਠੀਕ ਹੈ, ਜਿਵੇਂ ਹੁਣ ਉਹ ਹੈਗਾ ਉਹ ਪਚਾਸੀ ਤੋਂ ਪਲੱਸ ਹੀ ਹੈਗਾ ਜਿਹੜਾ ਪਿਛਲਾ ਸੀਜ਼ਨ ਆ ਖੜਾ, ਅਜੇ ਵੀ ਖੀਰਾ, ਉਹ ਖੀਰਾ ਰਹਿੰਦੇ ਰਹਿੰਦੇ ਪਚਾਸੀ ਕਿਲੋ ਵਜਨ ਲੈ ਕੇ ਦੇਣਾ ਮੇਰੀ ਹੰਡਰਡ ਪਰਸੈਂਟ ਗਰੰਟੀ ਹੈ।
ਠੀਕ ਆ। ਹਾਂ, ਹਜੇ ਵੀ ਖੀਰਾ। ਠੀਕ ਹੈ ਜੀ।
ਕੋਈ ਬਰੀਡ 'ਚ ਨਹੀਂ, ਚਾਹੇ ਸਾਰਾ ਕੁਝ ਹੀ ਛੱਡੋ, ਕੋਈ ਕੁਆਲਿਟੀ 'ਚ ਨਹੀਂ, ਕੁਝ ਵੀ।
ਹੂੰ
ਐਂ ਮੰਨ ਲਓ ਵੀ ਆਪਾਂ ਤਾਂ ਇਕੱਲਾ ਮੀਟ ਵੇਚਣਾ ਕੱਲਾ।
ਠੀਕ ਹੈ ਜੀ। ਬਰੀਡਰ ਆ ਸਾਰੇ ਕਿ ਕਿਵੇਂ ਇਹ? ਇਹ
ਇਹ ਫਿਲਹਾਲ ਇਕੱਲੇ ਮੇਲ ਨੇ ਸਾਰੇ, ਮੈਂ ਤਾਂ ਇਕੱਲਾ ਬਾਡੀ weight ਤੇ ਹੀ ਟ੍ਰਾਇਲ ਇਹ ਲਾ ਰਿਹਾ।
ਠੀਕ ਹੈ, ਖੱਸੀ ਆ ਜਾਂ ਫਿਰ ਬਰੀਡਰ ਆ?
ਇਹ ਆਂਡੂ ਨੇ, ਬਿਲਕੁਲ ਕੋਈ ਛੇੜਛਾੜ ਨਹੀਂ ਇਹਨਾਂ ਨਾਲ ਕਰੀ।
ਆਂਡੂ ਨੇ। ਲੈ ਵੀ ਆਂਡੂ ਨੇ, ਦੇਖ ਸਕਦੇ ਹੋ ਨਾ, ਕੋਈ ਖੱਸੀ ਨਹੀਂ ਹੈਗੇ, ਕਿਉਂਕਿ ਬਾਈ ਜੀ ਖੱਸੀ ਤਾਂ ਆਟੋਮੈਟਿਕ ਉਹ ਕਰ ਦਿੰਦੇ ਨਾ, weight ਜ਼ਿਆਦਾ ਲੈਂਦੇ ਨੇ, ਪਰ ਇਹ ਆਂਡੂ ਨੇ।
ਹਾਂ, ਖਸ weight ਜ਼ਿਆਦਾ ਲੈਂਦੇ ਆ। ਬਿਲਕੁਲ ਜੀ ਬਿਲਕੁਲ।
ਹਾਂਜੀ।
ਉਸ ਕਰਕੇ ਇਹਨੂੰ ਸਿਰਫ ਦੋ ਤਿੰਨ ਚੀਜ਼ਾਂ ਅਸੀਂ ਜਿਹੜੀਆਂ ਪਾਉਨੇ ਆ।
ਕਿਹੜੀਆਂ ਕਿਹੜੀਆਂ ਚੀਜ਼ਾਂ ਏ?
ਇੱਕ ਇਹਨੂੰ ਰੰਧਾਵਾ ਫੀਡ ਪਾਉਨੇ ਆ ਬਾਈ, ਠੀਕ ਆ, ਜਿਹੜੀ ਸਾਡੀ ਆਪਦੀ ਫੀਡ ਹੈਗੀ।
ਰੰਧਾਵਾ ਫੀਡ ਜੀ। ਹਾਂ
ਠੀਕ ਆ, ਬਹੁਤ ਘੈਂਟ ਰਿਜ਼ਲਟ ਹੈ ਇਸ ਫੀਡ ਦਾ, ਮੈਂ ਆਪਦੇ ਮੂੰਹੋਂ ਨਹੀਂ ਕਹਿੰਦਾ, ਬਹੁਤ ਸਾਰੇ ਸੱਜਣ ਇਹ ਫੀਡ ਖਰੀਦੀ ਆ, ਅੱਠ ਸਾਲ ਤੋਂ ਮਾਰਕੀਟ ਦੇ ਵਿੱਚ ਆਈ ਹੋਈ ਆ।
ਠੀਕ ਆ, ਬੱਕਰੀਆਂ ਤੇ ਵੀ ਤੇ ਤੇ ਵੀ ਭੇਡ ਭੇਡੂਆਂ ਤੇ ਵੀ ਗਰੋਥ ਵਾਸਤੇ।
ਬੱਕਰੀਆਂ ਤੇ ਵੀ ਭੇਡੂਆਂ ਤੇ ਗਰੋਥ ਵਾਸਤੇ ਹੈਗੀ, ਬੱਚੇ ਤਿੰਨ ਮਹੀਨਿਆਂ ਤੋਂ ਬਾਅਦ ਸ਼ੁਰੂ ਹੋ ਜਾਂਦੀ ਆ। ਠੀਕ ਹੈ, ਤਾਂ ਆਪਾਂ ਨੇ ਕੀ ਸੋਚਿਆ ਵੀ ਯਾਰ ਆਪਾਂ ਕਿਉਂ ਨਾ ਇਕੱਲੇ ਮੀਟ ਤੇ, ਇਕੱਲੇ ਭੇਡੂਆਂ ਦੇ ਵਜਨ ਤੇ ਆਪਾਂ ਟਰਾਇਲ ਲਾ ਕੇ ਦੇਖੀਏ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹਨਾਂ ਨੂੰ ਸਾਈਲੇਜ ਤੇ ਫੀਡ, ਸਾਈਲੇਜ ਤੇ ਫੀਡ, ਮੱਕੀ ਦਾ ਅਚਾਰ ਤੇ ਫੀਡ, ਸਿਰਫ ਦੋ ਚੀਜ਼ਾਂ ਪੈਂਦੀਆਂ ਨੇ, ਹੋਰ ਕੁਝ ਵੀ ਨਹੀਂ ਪੈਂਦਾ, ਕੁਝ ਨਹੀਂ ਪੈਂਦਾ।
ਹੂੰ ਸਾਇਲੇਜ ਤੇ ਫੀਡ, ਹੋਰ ਕੁਝ ਨਹੀਂ ਪੈਂਦਾ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਸਿਰਫ ਮੱਕੀ ਦਾ ਅਚਾਰ ਤੇ ਇੱਕ ਰੰਧਾਵਾ ਫੀਡ, ਦੋ ਚੀਜ਼ਾਂ, ਸਿਰਫ ਦੋ ਚੀਜ਼ਾਂ ਦੇ ਨਾਲ ਬਾਈ ਜੀ ਗਰੋਥ ਤੁਹਾਡੇ ਸਾਹਮਣੇ ਹੈਗੇ।
ਹਾਂ,
ਲਗਭਗ ਪੰਜ ਪੰਜ ਛੇ ਛੇ ਮਹੀਨੇ ਦੇ ਹੋਣਗੇ ਹਨਾ?
ਮੈਂ ਕਹਿੰਦਾ ਬਿਲਕੁਲ ਜੀ, ਆਪਦਾ ਜਿਹੜੇ ਜਿਹੜੇ ਤਜਰਬੇਕਾਰ ਬੰਦੇ ਨੇ ਉਹ ਵਿੱਚ ਆ ਕੇ ਬੈਠ ਕੇ ਦੰਦੀ ਪੱਟ ਕੇ ਦੇਖ ਸਕਦੇ ਆ।
ਹਾਂ ਜੀ। ਠੀਕ ਆ।
ਠੀਕ ਆ, ਕਿਉਂਕਿ ਦੁੱਗੇ ਤੱਕ ਤਾਂ ਅੱਸੀ ਪਚਾਸੀ ਕਿਲੋ ਇਹਦਾ ਵਜਨ ਮੇਰੀ ਹੰਡਰਡ ਪਰਸੈਂਟ ਗਰੰਟੀ ਹੈ।
ਹੂੰ ਠੀਕ ਹੈ ਜੀ।
ਤੇ ਬਾਕੀ ਬਾਈ ਜੀ ਹੋਰ ਜਿਹੜਾ ਰਿਜ਼ਲਟ ਕੱਢਿਆਗਾ, ਲਗਭਗ ਮੈਂ ਜ਼ੀਰੋ ਪਰਸੈਂਟ ਹੀ ਮੈਡੀਕਲ ਖਰਚਾ ਕਹਿ ਸਕਦਾ, ਜ਼ੀਰੋ ਪਰਸੈਂਟ।
ਜ਼ੀਰੋ ਪਰਸੈਂਟ ਜਮੀ ਨਹੀਂ ਖਰਚਾ ਕੀਤਾ ਮੈਡੀਕਲ ਦਾ।
ਅੱਜ ਮੈਂ ਕਹਿੰਦਾ ਕੱਲੇ ਡੀਵਰਮਿੰਗ ਤੋਂ ਬਿਨਾਂ ਇਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ।
ਅੱਛਾ।
ਲੂਜ ਮੋਸ਼ਨ ਵੀ ਲੱਗਿਆ, ਉਹ ਵੀ ਇਹਨਾਂ ਦਾ ਸਿਸਟਮ ਇੰਨਾ ਸਟਰੋਂਗ ਹੈ, ਸਿਰਫ ਦੀ ਸਿਰਫ ਪਾਣੀ ਦੀ ਮਾਤਰਾ ਵਧਾਈ ਹੈ, ਮੈਂ ਗਲੂਕੋਜ਼ ਡੀ ਦਿੱਤੀ ਹੈ, ਜਿਹੜੀ ਮੈਂ ਕਹਿਣਾ ਕਿਸਾਨਾਂ ਨੂੰ ਵੀ ਜਦੋਂ ਲੂਜ ਮੋਸ਼ਨ ਲੱਗਦੀ ਹੈ ਤੁਸੀਂ ਗਲੂਕੋਜ਼ ਤੇ ਵੱਧ ਧਿਆਨ ਦਿਓ, ਕਿਉਂਕਿ ਐਨਰਜੀ ਲੈਵਲ ਲੋ ਹੋ ਗਿਆ ਪਸ਼ੂ ਦਾ, ਪਾਣੀ ਖਤਮ ਹੋ ਗਿਆ ਤਾਂ ਵੱਧ ਬਿਮਾਰ ਹੁੰਦਾ।
ਹੂੰ ਹਾਂ ਹੂੰ ਹੂੰ ਠੀਕ ਹੈ ਜੀ।
ਤਾਂ ਉਹਦੇ ਲਈ ਬਸ ਕੱਲੀ ਉਹ ਦਿੱਤੀ ਆ, ਹੋਰ ਕੁਝ ਨਹੀਂ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਖਵਾਇਆ ਕਿੰਨਾ ਇਹਨਾਂ ਨੂੰ ਫਿਰ, ਕਿੰਨੇ ਵਾਰੀ ਖਵਾਇਆ ਦਿਨ ਦੇ ਵਿੱਚ ਹੀ?
ਗਲੂਕੋਡੀ ਜੀ।
ਨਹੀਂ ਨਹੀਂ, ਖਾਣਾ ਪੀਣਾ ਜੀ ਸਿਰਫ ਦੋ ਵਾਰ, ਸਵੇਰੇ ਤੇ ਸ਼ਾਮ।
ਅੱਛਾ, ਇਹ ਸਿਰਫ ਦੋ ਵਾਰੀ ਜਿਹੜੀ ਡਾਈਟ ਹੈ ਉਹ ਦੋ ਵਾਰੀ, ਸਵੇਰੇ ਤੇ ਸ਼ਾਮ ਨੂੰ। ਹਾਂਜੀ ਹਾਂ, ਹੁਣ ਯਾਨੀ ਕਿ ਸਵੇਰੇ ਪਾਈ ਆ, ਹੁਣ ਇਹਨੂੰ ਸ਼ਾਮ ਨੂੰ ਪਾਵਾਂਗੇ।
ਠੀਕ ਹੈ ਜੀ। ਫੀਡ ਕਿੰਨੀ ਪਾਈ ਹੈ ਜੀ? ਠੀਕ ਹੈ ਜੀ। ਫੀਡ ਕਿੰਨੀ ਪਾਈ ਹੈ ਫਿਰ ਇਹ?
ਫੀਡ ਬਾਈ ਜੀ ਅੱਧਾ ਕਿਲੋ ਇੱਕ ਨੂੰ ਪਾਈ ਆ ਡੇਲੀ ਦੀ ਜੀ, ਢਾਈ ਢਾਈ ਸੌ ਗ੍ਰਾਮ ਐਵਰੇਜ ਪਾਈ ਆ।
ਠੀਕ ਹੈ, ਡੇਲੀ ਦੀ ਹੈ। ਠੀਕ ਹੈ, ਢਾਈ ਢਾਈ ਸੌ ਗ੍ਰਾਮ ਹੋ ਗਈ। ਠੀਕ ਆ।
ਤੁਸੀਂ ਇਦਾਂ ਹੀ ਪਾ ਕੇ ਦੇਖ ਲਓ, ਕੋਈ ਮੱਕੀ ਨਹੀਂ ਮੇਰੇ ਕੋਲ, ਕੋਈ ਹਰਾ ਚਾਰਾ ਨਹੀਂ, ਕੁਛ ਨਹੀਂ।
ਹੂੰ ਹੂੰ
ਤੁਸੀਂ ਇਹਨਾਂ ਨੂੰ ਬਚੇ ਹੋਏ ਗਾਵਾਂ ਮੱਝਾਂ ਦੇ ਪੱਠਿਆਂ ਤੇ ਵੀ ਇਹਨਾਂ ਨੂੰ ਪਾਲ ਸਕਦੇ ਹੋ ਤੁਸੀਂ।
ਇੱਦਾਂ ਹੀ ਸੁੱਕਾ ਹੀ ਪਾਇਆ ਨਾ ਜਿਵੇਂ ਇਹ ਪਿਆ ਹੋਇਆ ਅਚਾਰ ਆ ਬਾਈ, ਦੇਖ ਸਕਦੇ ਹੋ।
ਹਾਂ, ਇਹ ਸਾਈਲੇਜ ਹੈ ਸਾਰਾ ਵਿੱਚ। ਹਾਂ ਹਾਂ, ਠੀਕ ਹੈ ਜੀ।
ਹੂੰ
ਕੋਈ ਇਹਨਾਂ ਨੂੰ ਮਤਲਬ ਕਿ ਕੁਛ ਨਹੀਂ, ਤੁਸੀਂ ਇਹਨਾਂ ਨੂੰ ਜਿੰਨੇ ਪਸ਼ੂਆਂ ਦੇ ਪੱਠੇ ਬਚ ਜਾਂਦੇ ਆ, ਜੋੜੀ ਜੋੜੀ ਤੁਸੀਂ ਘਰ ਦੇ ਵਿੱਚ ਐਵੇਂ ਵੀ ਪਾਲ ਸਕਦੇ ਹੋ।
ਹਾਂ, ਐਵੇਂ ਪਾਲ ਸਕਦੇ ਹੋ।
ਬਿਲਕੁਲ ਜੀ, ਕੁਰਬਾਨੀ ਵੇਲੇ ਵਿਕਦੇ ਆ ਵਧੀਆ, ਵੈਸੇ ਰੂਟੀਨ 'ਚ ਵੀ ਵਿਕਦੇ ਆ, ਤਾਂ ਜਿਵੇਂ ਮਰਜ਼ੀ ਇਹਨਾਂ ਨੂੰ ਤੁਸੀਂ ਵੇਚ ਸਕਦੇ।
ਹੂੰ ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਰੰਧਾਵਾ ਫੀਡ ਤੇ ਸਿਰਫ ਮੱਕੀ ਦੇ ਅਚਾਰ ਦੇ ਨਾਲ, ਕਿਉਂਕਿ ਇਹਦੇ ਵਿੱਚ ਬਾਈ ਜੀ ਕੋਈ ਜ਼ਿਆਦਾ ਇੰਨੀ ਕੋਈ ਉਹ ਵੀ ਨਹੀਂ ਕਿ ਮਿਹਨਤ ਵੀ ਨਹੀਂ ਜ਼ਿਆਦਾ ਹੈਗੀ ਮੈਨੂੰ ਲੱਗਦਾ ਜੀ।
ਬਿਲਕੁਲ ਬਾਈ ਜੀ, ਮਿਹਨਤ ਹੈ ਨਹੀਂ ਉਹਦੇ, ਇਸੇ ਲਈ ਤਾਂ ਮੈਂ ਟਰਾਇਲ ਲਾਇਆ ਬਾਈ ਜੀ।
ਮੈਂ
ਬੱਕਰੀਆਂ ਛੱਡਣੀਆਂ, ਜਿਹੜਾ ਬੰਦਾ ਅੱਠ ਸਾਲ ਤੋਂ ਬੱਕਰੀਆਂ ਰੱਖਦਾ ਉਹਨੂੰ ਇੱਕੋ ਵਾਰੀ ਬੱਕਰੀਆਂ ਰੋਕਣੀਆਂ ਬਹੁਤ ਔਖੀਆਂ ਲੱਗਦੀਆਂ ਨੇ।
ਹਾਂ, ਬਹੁਤ ਔਖੇ ਲੱਗਦੇ ਨੇ ਸਹੀ।
ਠੀਕ ਹੈ ਜੀ। ਬਹੁਤ ਸਾਰੇ ਭਰਾ ਕਹਿੰਦੇ ਨੇ ਬਾਈ ਯਾਰ ਤੇਰੀਆਂ ਬੱਕਰੀਆਂ ਕਿੱਥੇ ਨੇ, ਤੇਰੀਆਂ ਬੱਕਰੀਆਂ।
ਹੂੰ
ਔਖਾ ਬਹੁਤ ਆ, ਮੈਨੂੰ ਸਾਲ ਭਰ ਹੋ ਗਿਆ, ਮੈਨੂੰ ਪਤਾ ਵੀ ਮੈਂ ਕਿਵੇਂ ਟਰਾਇਲ ਲਾਇਆ। ਕਮੈਂਟ ਵਾਲੇ ਨੇ ਕਮੈਂਟ ਕਰ ਦੇਣਾ, ਪਤਾ ਕੀ ਆ, ਪਰ ਕੀ ਹੈਗਾ ਮੈਨੂੰ ਇਹ ਵੀ ਯਾਰ ਜਿਹੜੇ ਕਿਸਾਨ ਨਵੇਂ ਤੇ ਸਿਰੇ ਤੋਂ ਇਹ ਕੰਮ ਸ਼ੁਰੂ ਕਰਨ, ਆਪਾਂ ਉਹਨਾਂ ਨੂੰ ਕੋਈ ਨਵੀਂ ਚੀਜ਼ ਦੱਸ ਸਕੀਏ ਵੀ ਇੱਥੇ ਆਹ ਕਰ ਲਓ, ਇੱਥੇ ਆਹ ਕਰ ਲਓ, ਬੱਚਿਆਂ ਤੋਂ ਕਰੋ, ਭੇਡੂਆਂ ਤੋਂ ਕਰੋ, ਵੱਡਿਆਂ ਤੋਂ ਕਰੋ ਜਾਂ ਭੇਡਾਂ ਤੋਂ ਕਰੋ।
ਠੀਕ ਹੈ ਜੀ। ਹੂੰ ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਬਾਈ ਜੀ ਜਿਵੇਂ ਆਪਣਾ ਆਹ ਬੱਚਾ ਹੈਗਾ, ਠੀਕ ਹੈ ਜੀ, ਕਰਿਓ ਮਾੜਾ ਜਿਹਾ ਨੂਰਾ ਜੀ, ਖੀਰਾ ਬੱਚਾ ਨਾ, ਮਤਲਬ ਪੰਜ ਛੇ ਮਹੀਨੇ ਦਾ, ਸੱਤ ਮਹੀਨੇ ਦਾ ਨਾ ਜੀ।
ਹਾਂਜੀ ਹਾਂਜੀ ਹਾਂ,
ਕੁਆਲਿਟੀ ਕਿਵੇਂ ਆ ਸਾਰੇ ਬੱਚਿਆਂ ਦੀ? ਕੁਆਲਿਟੀ ਦੱਸ ਦਿਓ ਚਲੋ ਜੀ ਤੁਹਾਡੇ ਉੱਪਰ।
ਕੁਆਲਿਟੀ ਬਾਈ ਜੀ ਦੇਖੋ, ਪੂਛਾਂ ਚੈੱਕ ਕਰ ਲਓ ਸਾਰਿਆਂ ਦੀ, ਬੈਕਗ੍ਰਾਉਂਡ ਦੇਖੋ, ਪੂਛਾਂ ਪਾਛਾਂ ਇਹਦਾ ਸਾਰਿਆਂ ਦੀ, ਇੱਥੋਂ ਵਾਢੇ ਲਾ ਕੱਲੇ ਕੱਲੇ ਦੀਆਂ ਲੰਮੀਆਂ ਪੂਛਾਂ ਆ ਗਈਆਂ, ਬਹੁਤ ਸੋਹਣੀਆਂ, ਕਿਉਂਕਿ ਇਹ ਨਿਸ਼ਾਨੀ ਹੈਗੀ ਇੱਕ ਮਤਲਬ ਅੱਛਾ ਬੋਡੀ weight ਲੈਣ ਦੀ।
ਸਹੀ ਗੱਲ, ਹਾਂ ਸਹੀ ਗੱਲ ਆ। ਹਾਂ ਠੀਕ ਹੈ ਜੀ।
ਦੇਖੋ ਸਾਰਿਆਂ ਦੀ, ਠੀਕ ਹੈ ਨਾ।
ਹਾਂ
ਤੇ ਹੈੱਡ ਕੁਆਲਿਟੀ ਸੋਹਣੀ ਆ ਗਈ ਸਾਰਿਆਂ ਦੀ, ਠੀਕ ਹੈ।
ਬਸ ਬਸ ਬਸ। ਲੈ ਵੀ ਹੈਡ ਕੁਆਲਿਟੀ ਵੀ ਸੋਹਣੀ ਆ ਨਾ।
ਹੈੱਡ ਕੁਆਲਿਟੀ ਬਹੁਤ ਘੈਂਟ ਪਿਆਰੀ ਹੈੱਡ ਕੁਆਲਿਟੀ ਹੈ।
ਜੇ ਬੱਚਾ ਰੱਖਣਾ ਹੋਵੇ ਕਿਸੇ ਨੇ ਆਪਣੀਆਂ ਭੇਡਾਂ ਵਾਸਤੇ, ਠੀਕ ਆ, ਦੇ ਦੋਗੇ ਇੱਕ ਅੱਧਾ ਬੱਚਾ ਵਿੱਚੋਂ ਕੋਈ ਨਾ ਕੋਈ ਜੀ, ਜਾਂ ਫਿਰ ਅਜੇ ਹੈ ਨਹੀਂ ਜੀ?
ਹਾਂ, ਬਰੀਡਰ ਦੇ ਤੌਰ ਤੇ ਯੂਜ਼ ਕਰ ਸਕਦੇ ਹੋ ਤੁਸੀਂ ਬਰੀਡਰ ਨਾ, ਕੋਈ ਦੇ ਵੀ ਦੇਵਾਂਗੇ, ਕੋਈ ਐਡੀ ਗੱਲ ਨਹੀਂ, ਪਰ ਉਹ ਕੋਈ ਯਾਨੀ ਕਿ ਇਕੱਲਾ ਜ਼ਿਆਦਾਤਰ ਇਹ ਇਕੱਲਾ ਟਰਾਇਲ ਵਾਸਤੇ ਸਿਸਟਮ ਹੈ।
ਠੀਕ ਹੈ, ਟ੍ਰਾਇਲ ਬਸ।
ਟਰਾਇਲ ਮੈਂ ਬਾਡੀ weight ਹੀ ਚੈੱਕ ਕਰਨਾ ਹੈਗਾ ਵੀ ਕਿੰਨਾ ਕਿੰਨੇ ਤੋਂ ਕਿੰਨਾ ਬਾਡੀ weight ਇਹ ਐਂਡ ਤੱਕ ਲੈ।
ਹਾਂ
ਉਹ ਮੇਰਾ ਟਰਾਇਲ ਸੱਤਰ ਪਰਸੈਂਟ ਕਲੀਅਰ ਹੋ ਚੁੱਕਿਆ। ਇਹ ਦੋ ਸਟੈਪ ਪਾਏ ਸੀ ਮੈਂ, ਬਾਰਾਂ ਬਾਰਾਂ ਤੇਰਾਂ ਤੇਰਾਂ ਦੇ ਪੱਚੀ ਛੱਬੀ ਜਾਨਵਰ ਪਾਏ ਸੀ।
ਠੀਕ ਆ,
ਦੋ ਸਟੈਪਾਂ ਦੇ ਵਿੱਚ ਮੇਰਾ ਬਿਲਕੁਲ ਇੱਕ ਸੈੱਟ ਕਲੀਅਰ ਹੋ ਗਿਆ, ਦੂਜਾ ਉਸੇ ਐਵਰੇਜ ਤੋਂ ਵੀ ਪਲੱਸ ਚੱਲ ਰਿਹਾ।
ਠੀਕ ਹੈ। ਹਾਂ,
ਬਸ ਇਹ ਲਾਟ ਤੋਂ ਬਾਅਦ ਨਾਲ ਦੀ ਨਾਲ ਫਿਰ ਬੱਕਰੀਆਂ ਤੇ ਭੇਡੂਆਂ ਦਾ ਦੋਨਾਂ ਦਾ ਇਕੱਠਾ ਚੱਲੂ।
ਇਕੱਠਾ ਚੱਲੂਗਾ।
ਹਾਂਜੀ,
ਲੈ ਵੀ ਮਿੱਤਰੋ, ਤੁਸੀਂ ਵੀ ਸਿਰਫ ਦੋ ਚੀਜ਼ਾਂ ਦੇ ਨਾਲ, ਸਿਰਫ ਦੋ ਚੀਜ਼ਾਂ ਦੇ ਨਾਲ ਫਾਰਮ ਸ਼ੁਰੂ ਕਰ ਸਕਦੇ ਹੋਗੇ। ਇੱਕ ਰੰਧਾਵਾ ਫੀਡ ਤੇ ਦੂਸਰਾ ਮੱਕੀ ਦਾ ਅਚਾਰ। ਭੇਡੂ ਦਾ ਬਾਈ ਜੀ ਜ਼ਰੂਰੀ ਹੈਗੀ ਨਾ ਨਾ ਇਹ ਤਿੰਨੇ ਚੀਜ਼ਾਂ ਬਾਈ ਜੀ ਮਿਲ ਕੇ ਗਰੋਥ ਤੁਹਾਡੇ ਸਾਹਮਣੇ ਹੈਗੀ, ਚੰਗੀ ਗਰੋਥ ਤੁਸੀਂ ਲੈ ਸਕਦੇ ਹੋਗੇ।
ਭੇਡੂ ਦਾ ਜ਼ਰੂਰੀ ਹੈਗੀ,
ਕੋਈ ਜ਼ਿਆਦਾ ਮਿਹਨਤ ਵੀ ਨਹੀਂ ਹੈਗੀ, ਸਵੇਰੇ ਸ਼ਾਮ ਦਾ ਕੰਮ ਆ, ਦੁਪਹਿਰੇ ਜੋ ਮਰਜ਼ੀ ਕਰੋ।
ਬਿਲਕੁਲ ਕੋਈ ਕੰਮ ਹੀ ਨਹੀਂ ਹੈਗਾ ਜੀ ਇਹਨਾਂ ਦੇ ਤਾਂ, ਬਸ ਸਿਰਫ ਸਵੇਰੇ ਤੇ ਸ਼ਾਮ ਨੂੰ ਕੰਮ ਹੈ।
ਹੂੰ ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ।
ਓਕੇ ਬਾਈ ਜੀ, ਅਗਲੀ ਵੀਡੀਓ ਜ਼ਰੂਰ ਦੇਖਿਓ, ਸਾਰੇ ਫਾਰਮਾਂ ਦੇ ਕੰਮ ਦੀ ਵੀਡੀਓ ਆ ਰਹੀ ਹੈ।
ਹਾਂਜੀ ਹਾਂ,
ਨੈਕਸਟ ਮਤਲਬ ਕਿ ਵੀ ਵੀਕ ਦੇ ਵਿੱਚ।
ਠੀਕ ਆ ਜੀ, ਦੱਸ ਹੀ ਦਿਓ ਮਾੜਾ ਜਿਹਾ ਵੀ ਅਗਲਾ ਆਪਾਂ ਕੀ ਅਗਲਾ ਅਗਲਾ ਸਟੈਪ ਆਗਾ।
ਅਗਲਾ ਸਟੈਪ ਇਹ ਆ ਰਿਹਾ ਜੀ ਵੀ ਅਸੀਂ ਇੱਕ ਇਦਾਂ ਦੀ ਸਕੀਮ ਲੈ ਕੇ ਆ ਰਹੇ ਹਾਂ ਵੀ ਜਿੰਨੇ ਪੰਜ ਫਾਰਮ, ਦਸ ਫਾਰਮ, ਦਸ ਬੱਕਰੀਆਂ ਵਾਲਾ, ਵੀਹ ਬੱਕਰੀਆਂ ਵਾਲਾ, ਜੋ ਵੀ ਛੋਟੇ ਫਾਰਮਰ ਨੇ, ਜਿਹੜੇ ਨਵੇਂ ਫਾਰਮਰ ਨੇ, ਜਿਹੜੇ ਮਤਲਬ ਦੋ ਦੋ ਚਾਰ ਚਾਰ ਬੱਕਰੀਆਂ ਵਾਲੇ ਨੇ ਤੇ ਜਿਨ੍ਹਾਂ ਨੂੰ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਤੇ ਨਵਾਂ ਸ਼ੁਰੂ ਕਰਕੇ ਬੰਦ ਕਰ ਦਿੰਦੇ ਨੇ, ਉਹਨਾਂ ਦੇ ਲਈ ਇਹ ਸਕੀਮ ਹੈ ਜਿਹੜੀ ਉਹ ਲੈ ਕੇ ਆ ਰਹੇ ਹਾਂ।
ਹਾਂ ਹੂੰ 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 ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂ,
ਲੈ ਵੀ ਮਿੱਤਰੋ, ਸਾਡੇ ਨਾਲ ਜੁੜੋ ਤੇ ਤੁਹਾਨੂੰ ਫਾਇਦਾ ਹੋਊਗਾ, ਠੀਕ ਹੈ, ਬਹੁਤ ਜ਼ਿਆਦਾ ਵੱਡਾ ਫਾਇਦਾ ਹੋਊਗਾ, ਤੁਹਾਨੂੰ ਫਾਰਮ ਬੰਦ ਕਰਨ ਦੀ ਨੌਬਤ ਨਹੀਂ ਆਊਗੀ।
ਬਹੁਤ ਵੱਡਾ ਫਾਇਦਾ ਹੋਊਗਾ ਜੀ,
ਠੀਕ ਹੈ ਜੀ, ਤੁਹਾਨੂੰ ਫਾਇਦਾ ਹੋਊਗਾ ਕਿਉਂਕਿ ਬਾਈ ਜੀ ਆਪਾਂ ਕੰਮ ਕਰ ਦਿਆਂਗੇ ਫਾਇਦੇ ਲਈ ਵੀ ਆਪਾਂ ਨੂੰ ਬੱਕਰੀ ਪਾਲਣ 'ਚੋਂ, ਭੇਡ ਪਾਲਣ 'ਚੋਂ ਫਾਇਦਾ ਹੋਵੇ, ਲੇਕਿਨ ਬਾਈ ਆਪਾਂ ਨੂੰ ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ ਤੇ ਉਹਦੇ ਕਰਕੇ ਫਾਰਮ ਬੰਦ ਕਰਨਾ ਪੈਂਦਾ ਹੈਗਾ।
ਬਿਲਕੁਲ ਵੀ ਨਹੀਂ ਆਊਗੀ ਜੀ, ਬਿਲਕੁਲ ਜੀ।
ਬਾਈ ਜੀ ਤੁਹਾਡੀਆਂ ਸਾਰੀਆਂ ਘਾਟਾਂ ਪੂਰੀਆਂ ਕਰਾਂਗੇ। ਬਾਕੀ ਬਾਈ ਜੀ ਵੀਡੀਓ ਦੇਖਦੇ ਰਿਹਾ ਕਰੋ ਤੇ ਸਕਰੀਨ ਤੇ ਨੰਬਰ ਹੈਗਾ, ਜਗਦੀਪ ਬਾਈ ਨਾਲ ਕਰ ਲਓ ਸੰਪਰਕ। ਤੇ ਅੱਜ ਦਾ ਪਾਰਟ ਪੰਤਾਲੀ ਨੰਬਰ ਕਿਵੇਂ ਲੱਗਿਆ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ। ਜਲਦੀ ਜਲਦੀ ਹੋਰ ਨਵਾਂ ਪਾਰਟ ਲੈ ਕੇ ਆਵਾਂਗੇ ਤੇ ਦੇਖਦੇ ਰਹੋ ਬਾਈ ਜੀ। ilti Lana dhuri ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।
ਧੰਨਵਾਦ।